ਠੀਕ ਆ, ਹੁਣ ਮੈਂ ਬੋਲਿਆ ਨਹੀਂ ਇੱਕ ਵਾਰੀ ਵੀ ਐ।
ਉਹ ਨਹੀਂ ਦਲਜੀਤ, ਮੈਂ ਨੌ ਦੀ ਵੇਚ ਕੇ ਕਮਾਲ ਆ।
ਲੈ ਦੱਸ ਦੇ ਫਿਰ ਕਾਲੇ, ਲੈ ਦੱਸ, ਆ ਵੀ ਕੋਈ ਗੱਲ ਹੁੰਦੀ ਯਾਰ, ਦੱਸ ਦੇ।
ਨਹੀਂ ਨਹੀਂ, ਉਹ ਯਾਰ ਬਾਈ
ਹੈਂ, ਮੈਂ ਤਾਂ ਬੋਲਿਆ ਨਹੀਂ
ਹੁਣ ਕੀ ਆਂਦਾ ਇਹ? ਤੂੰ ਕੀ ਆਂਦਾ?
ਤੈਨੂੰ ਮੈਂ ਦੱਸੀ ਸੀ ਨਾ, ਆਈ ਗਈ ਵੀ
ਗਾ ਯਾਰ, ਦੱਸ ਦੇ।
ਚੱਲ ਆਲੇ ਫੜ ਫਿਰ, ਆਲੇ
ਤੈਨੂੰ ਦੱਸੀ ਆ।
ਤੂੰ ਕੀ ਆਂਦਾ?
ਤੇਰਾ ਹੋ ਗਿਆ, ਆਲੇ ਫੜ। ਆ ਲਿਖਾਈ ਕਰਾ ਦੂਗਾ, ਫੜ ਨੌ
ਚੱਲ ਪੁੱਛ।
ਕਿਵੇਂ?
ਨੌ ਦੀ ਲਿਖਾਈ ਕਰਾ।
ਨਹੀਂ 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 ਨਹੀਂ, ਉਹ ਬਾਈ ਨਹੀਂ।
ਤੇਰੀ ਇੱਛਾ ਬਈ, ਆਪਾਂ ਤਾਂ ਗੱਲ ਨਹੀਂ ਸਿੱਟੀ ਜੀ ਰਹਿਣੀ ਪੰਚਾਇਤ ਦੀ। ਦੱਸ ਹੈ ਕਿ ਮੂੰਹ 'ਚ ਦੰਦ ਨਹੀਂ ਗਾ, ਦੱਸ ਦੇ ਉਹਦੇ।
ਉਹ ਨਹੀਂ ਬਾਈ ਯਾਰ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੈਨੂੰ ਤੈਨੂੰ
ਬਾਈ ਮੈਂ ਕ- ਬੋਲਿਆ ਨਹੀਂ ਇੱਕ ਵਾਰੀ ਵੀ, ਤੂੰ ਤਾਂ ਇਸ ਗੱਲ ਦਾ ਨਾ ਕਰ।
ਬਾਈ ਯਾਰ ਮੇਰੀ ਗੱਲ ਸੁਣ, ਤੂੰ ਵੀ ਆਖਿਆ ਨਾ ਮੈਨੂੰ ਕਾਲੇ ਨੇ, ਮੇਰੀ ਗੱਲ ਤੂੰ ਆ ਨਾ ਮੈਨੂੰ ਕਾਲੇ ਨੇ ਆਖਿਆ, ਮੈਂ ਤੈਨੂੰ ਸਿੱਧੇ ਮੈਂ ਕਾਲੇ ਦੇ
ਮੈਂ ਇੱਕ ਵਾਰੀ ਨਹੀਂ ਬੋਲਿਆ ਬਾਈ, ਗਗਨ ਲਾਲਚ ਨਾ ਕਰ। ਹਾਂ ਹਾਂ,
ਇਹ ਤੋਂ ਪਾਸੇ ਹੋ ਜਾ
ਮੂੰਹ
ਆਪਾਂ ਨੂੰ ਸਪੈਸ਼ਲ ਫੋਨ ਕਰਕੇ ਸੱਦਿਆ, ਆਪਾਂ ਤਾਂ ਆਰਾਮ ਨਾਲ
ਭੈਣ।
ਨਹੀਂ ਨਹੀਂ, ਸਹੀ ਹੈ, ਸਹੀ
ਪਾਇਆ ਤਾਂ ਕੱਲ ਲੈ ਗਿਆ ਤੁੰਗ ਨੂੰ ਪੰਦਰਾਂ ਅਠਾਰਾਂ ਫੋਨ ਕਰਕੇ ਸੱਦਿਆ ਸਪੈਸ਼ਲ।
ਉਹ ਯਾਰ ਉਹ ਤਾਂ ਸਹੀ ਹੈ ਤੇਰੀ ਗੱਲ।
ਤੇ ਤੂੰ ਗੁਰੂ ਐ ਕਰੀ ਜਾਂਦਾ, ਤੂੰ ਕਹਿ ਕਹਿ ਘੱਟ ਮੈਂ ਮੁੱਲ ਲਾਇਆ ਬਾਈ ਯਾਰ।
ਚੱਲ ਗਿਆਰਾਂ ਦੀ ਪਵਾ ਦੇ।
ਜੇ ਤਾਂ ਵੀਰੇ ਕਹਿ ਤਾਂ ਦੇਣੀ ਆ ਤਾਂ ਪੈਸੇ ਗਿਣ ਲਾ, ਜੇ ਰੁਕਣਾ ਰੁਕ ਜੇ, ਜੇ ਲੈਣੇ ਦਾ ਲੈ ਲਾ, ਸਾਨੂੰ ਤਾਂ ਵੀ ਕੋਈ ਚੱਕਰ ਨਹੀਂਗਾ।
ਆ ਗੋਗੇ, ਗੱਲ ਸੁਣ ਮੇਰੀ।
ਹਾਂ ਠੀਕ ਆ ਕਾਲੇ ਬਾਈ, ਆਦੇ ਪੈਸੇ ਲੈ ਲਾ, ਸਾਨੂੰ ਕੋਈ ਨਹੀਂਗਾ।
ਸਹੀ ਆ, ਸਹੀ।
ਨਹੀਂ ਵੀਰੇ, ਜਿਹੜਾ ਮਰਜ਼ੀ ਲੈ ਲੈ ਯਾਰ, ਆਪਾਂ ਇੱਕ ਵਾਰ ਥੋੜਾ ਹੁੰਦਾ ਵੀ ਬੰਦੇ ਨੂੰ ਜੇ ਬੋਲਦਾ ਤਾਂ ਮਾਰ ਹੀ ਜਾਣਾ ਯਾਰ। ਮੈਂ ਇੱਕ ਵਾਰੀ ਵੀ ਨਹੀਂ ਆਖਿਆ ਤੈਨੂੰ, ਦੱਸ ਦੇ।
ਬੜੀ ਯਾਰ
ਉਹ ਨਹੀਂ ਵੀਰੇ ਯਾਰ, ਹਾਂ ਆਪਣੇ ਜਿਹੜਾ ਮਾਣ ਆ ਸਮਝਾ ਵੀ ਆਪਦੇ ਪੈਸੇ ਗੱਲਾਂ ਨਹੀਂ, ਉਹ ਤੇ ਮਰਜ਼ੀ ਵੀ ਤੇਰੇ ਬਾਈ ਯਾਰ, ਇਹ ਗੱਲ ਤਾਂ ਗੱਲ ਆ।
ਫੜ ਤਾਂ ਜਾ ਫਿਰ ਮੈਂ।
ਠੀਕ ਹੈ ਯਾਰ, ਕਿਉਂ ਭਜਾਉਣਾ ਬਾਈ ਯਾਰ?
ਆਲੇ ਫੜ ਯਾਰ, ਆਲੇ ਸਾਢੇ ਨੌ ਦੀ ਲਿਖਾਈ ਆਪੋ ਆਪਣੀ ਕਰਾ ਦੇ ਜਾ ਫੜ।
ਲੈਣਾ ਫੜ ਲਾ, ਕੋਈ ਨਹੀਂ, ਸਹੀ ਹੈ।
ਸਾਡੇ ਨੂੰ ਤਾਂ ਤੂੰ ਅੱਖੀ ਆਖੀ ਹੈ ਨਾ।
ਆਲੇ ਫੜ, ਆ ਜਾ ਲਿਆ, ਆ ਜਾ ਕੋਈ ਨੀ।
ਨਹੀਂ ਨਹੀਂ, ਉਹ ਨਹੀਂ ਦਲਜੀਤ, ਮੰਨੀ ਦੀ ਹੁੰਦੀ ਆ ਬਾਈ ਯਾਰ, ਫਿਰ
ਉਹ ਫੜ ਲਾ ਯਾਰ ਕਾਲੇ,
ਮੰਡੀ ਦੇ
ਧੱਕਾ
ਕਿਉਂ ਬਾਈ ਯਾਰ?
ਦਿਆਂਗੇ। ਹਾਂ ਕਾਲੇ, ਮੁੜਦੀ ਮੰਡੀ ਦੇ ਦਿਆਂਗੇ ਪੈਸੇ।
ਕਿਉਂ ਕਰਦੇ ਆ ਯਾਰ ਬਾਈ? ਮੈਂ ਨਾ ਬਾਈ ਨਾਲ ਮੋਹ ਪ੍ਰੇਮ ਕਰਕੇ ਆਖੀ ਆ ਨਾ।
ਯਾਰ ਇਹਨੂੰ ਪੁੱਛ ਕੀ ਕਹਿੰਦਾ ਬਾਈ।
ਹਾਂ ਬਈ, ਇਹਨਾਂ ਦਾ ਕੋਈ ਚੱਕਰ ਨਹੀਂ। ਸੁੱਖੇ, ਮੁੜਦੀ ਮੰਡੀ ਦੇ ਦਿਆਂਗੇ ਬਾਈ ਨੂੰ ਪੈਸੇ ਬਈ, ਲਿਖ ਦੇ ਬਾਈ।
ਹਾਂ ਵੀਰੇ, ਹਾਂ ਹਾਂ, ਕੋਈ ਨਹੀਂ ਡਾਕਟਰ ਸਾਹਿਬ, ਕੋਈ ਨਹੀਂ।
ਕਿ ਇੰਨੇ ਦੀ ਨਹੀਂ ਫਿਰ ਲਿਖਣੀ ਕਿ ਜੇ ਮੋੜ ਦੀ ਮੰਡੀ ਤੇ। ਨਹੀਂ ਨਹੀਂ
ਕਿਉਂ ਵਿਆਜ ਲੈਣਾ ਹੋਰ?
ਨਹੀਂ ਨਹੀਂ ਦਲਜੀਤ, ਗਿਆਰਾਂ ਦੀ ਦੇ ਦੂੰਗਾ ਯਾਰ, ਕਿਉਂ ਧੱਕਾ ਕਰਦੇ ਆ ਬਾਈ?
ਹਾਂ ਧੱਕਾ ਨਹੀਂ ਡਾਕਟਰ ਸਾਹਿਬ, ਮੰਨਿਆ ਕਰੋ, ਤੁਹਾਡੀ ਮੰਡੀ ਤੇ ਚੱਲ ਕੇ ਆਏ ਆ, ਕਦਰ ਕਰਿਆ ਕਰੋ ਬੰਦੇ ਦੀ।
ਉਹ ਬਾਈ ਮੈਂ ਹੱਥ ਤਾਂ ਮਾਰ ਲਈ ਤੇ ਯਾਰ ਬਾਈ ਹੋ ਹੋ ਸਕਦਾ ਮੈਂ ਤੇਰੀ, ਤੈਨੂੰ ਪਤਾ ਦਲਜੀਤ ਕਿੰਨੀ ਕਦਰ ਕਰੀ ਨਾ ਤੈਨੂੰ, ਮੈਂ ਕੀ ਪਤਾ ਕਿੰਨੇ ਦੀ ਤੈਨੂੰ ਕਸਮੀ ਗੱਲ ਕਦਰ ਨਹੀਂ ਹੈ ਤੂੰ, ਬਸ ਤੂੰ ਆ
ਹਾਂ ਬਸ
ਤੇ ਪੈਸੇ ਫੜਾ ਯਾਰ, ਕੋਈ ਨਹੀਂ।
ਗੱਲ ਹੀ ਕਹਿ ਦੀ ਕਰਕੇ। ਨਹੀਂ ਯਾਰ,
ਤੂੰ ਲੱਗਦੀ ਦੇ ਯਾਰ, ਫਿਰ ਨਿਬੇੜ ਕਰ।
ਕੁਛ ਨਹੀਂ ਹੁੰਦਾ ਤੇਰੇ ਪੂਰੇ ਹੁੰਦੇ।
ਉਹ ਯਾਰ ਬਾਈ ਫਿਰ
ਉਹ ਕੋਈ ਨਹੀਂ, ਦੇ ਦੇ ਇੱਕ ਨਾ, ਕੋਈ ਨਹੀਂ, ਫਿਰ ਆਪਾਂ ਹੋਰ ਲੈ
ਮੇਰੀ ਗੱਲ ਸੁਣ, ਲਿਖਾਈ ਬਾਈ ਕਰਾਊਗਾ ਫਿਰ, ਮੈਂ ਨਹੀਂ ਕਰਾਉਣੀ।
ਤੂੰ ਕਰਾਉਣੀ ਆ ਲਿਖਾਈ ਦੋਵਾਂ ਪਾਸਿਆਂ ਦੀ, ਪੁੱਛਦਾ ਐਵੇਂ ਮਾਰੀ ਜਾਂਦਾ ਰਹਿਣਾ।
ਨਾ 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 ਬਾਈ ਨੇ ਬਾਈ ਲਿਖਾਈ ਬਾਈ ਨੇ ਕਰਾਉਣੀ ਆ।
ਤੁਹਾਡੀ ਤਾਂ ਹੁਣ ਆਪਦੀ ਮੰਡੀ ਆ।
ਨਾ ਨਾ, ਹਾਂ ਬਾਈ ਕਰਾਊਗਾ ਬਾਈ ਸੋਹਣਾ
ਬਾਈ ਲਿਖਾਈ ਦਾ ਕਲੀਅਰ ਕਰ ਲਾ, ਮੁੜ ਕੇ ਐਵੇਂ ਰੌਲਾ ਪੈਂਦਾ ਬਾਈ ਯਾਰ, ਹਨਾ?
ਨਾ ਨਾ, ਲਿਖਾਈ ਇਹ
ਮੈਂ ਤੁਹਾਡੇ ਤੇਰੇ
ਕੀ ਯਾਰ
ਕਰਾਊਗਾ,
ਮੂੰਹ ਨਾਲ ਸੁੱਕਿਆ, ਤੂੰ ਬਾਅਦ ਚ
ਸੌ ਰੁਪਏ ਪਿੱਛੇ ਹਨਾ।
ਲਿਖਾਈ ਇਹ ਕਰਾਊਗਾ ਬਸ।
ਆਖਣਾ ਮੈਨੂੰ ਪਤਾ ਵੀ ਸਾਡੇ ਬੰਦੇ ਆ। ਨਾ ਨਾ ਨਹੀਂ ਨਹੀਂ, ਕੋਈ ਬਾਈ ਤੇਰੀ ਵੀ ਕਦਰ ਕਰਕੇ ਤੇਰਾ ਮੋਹ ਪਿਆ ਰੱਖ ਲਿਆ।
ਆਹੀ ਕਦਰ ਕਰਦੇ ਆ ਤੁਹਾਡੀ, ਬਸ ਚੁੱਪ ਕਰ। ਮੈਂ ਤੈਨੂੰ ਕਹਿੰਦਾ ਲਿਖਾਈ ਤੂੰ ਕਰਾਉਣੀ ਆ।
ਨਾ ਨਾ ਨਾ, ਓ ਯਾਰ ਬਾਈ ਕਮਾਲ ਆ।
ਲਿਖਾਈ ਪਿੱਛੇ ਕਿਉਂ ਭੱਜਦਾ? ਸੌ ਚਾ ਛੋੜ ਦੇ ਦੇ ਸੌ ਲੈ ਮੈਂ
ਨਾ ਨਾ,
ਲੈ।
ਨਾ ਕਹੇ।
ਚੱਲ ਕਰਾ ਦੂਗਾ, ਫੜ
ਉਹ ਯਾਰ ਕਰਾਓ ਡਾਕਟਰ, ਕਰਾ ਲਓ
ਹੋਰ ਕੀ ਆ?
ਪੂਰੇ ਕਰ ਜਾ ਯਾਰ ਜੋ
ਆਪਣਾ ਆਪਣੀ ਯਾਰ, ਤੂੰ ਵੀ ਨਾ ਛੱਡ ਸੌ ਪਿੱਛੇ, ਤੂੰ ਵੀ ਨਾ ਭੱਜ ਯਾਰ। ਕੋਈ ਨਹੀਂ, ਕੋਈ
ਹਾਂ
ਲਿਆਓ ਲਿਖੀਏ ਬਾਈ ਜੀ।
ਕਰਦੇ, ਲਿਖਦੇ
ਉਹ
ਕੀ ਨਾਮ ਬਾਈ ਦਾ?
ਲਿਖਦੇ ਬੋਕਾ ਸਰਪੰਚ
ਹੋਗਾ ਸਰਪੰਚ ਵੱਡੇ ਹਰੀਕੇ ਘਰੋਂ, ਛੋਟਿਆਂ ਦੇ ਪਰਲੇ ਬੰਨੇ
ਬੋਗੇ ਦੀ ਲਿਖ ਦੇ। ਹਾਂ, ਹਰੀ ਵਾਲੇ ਨੂੰ ਦਵਾਤੀ ਆ। ਸੁੱਖੇ ਕਿਵੇਂ ਕਰਵਾਤਾ ਸੌਦਾ?
ਜਾ ਬੱਕਰੀ।
ਸੌਦਾ ਕਰਵਾਤਾ ਬਾਈ ਪਚਾਨਵੇਂ ਹਜ਼ਾਰ ਦਾ।
ਹੋਰ
ਪਚਾਨਵੇਂ ਸੌ ਦੀ।
ਲੈ ਵੀ ਬੱਕਰੀ ਵਿਖਾ ਦਿੰਨੇ ਆ ਤੁਹਾਨੂੰ, ਡਾਕਟਰ ਗਗਨ ਤੋਂ ਦਵਾਤੀ ਆ ਆਹ ਮੋਗੇ ਹਰੀਕਿਆਂ ਵਾਲੇ ਨੂੰ। ਆਹ ਬੱਕਰੀ ਦਾ ਸੌਦਾ ਹੋਇਆ ਬਾਈ, ਪਚਾਨਵੇਂ ਸੌ ਚ ਲਿਖਾਈ ਆਪੋ ਆਪਣੀ।
ਕੁਲਵੰਤ ਓਏ, ਜਾਂ ਕੈਨੀ ਉੱਥੋਂ ਭਰ ਕੇ ਲਿਆ ਪਾਣੀ।